ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇਜ ਭਾਨ ਦਾ ਪੁੱਤ ਪਿਆਰਾ, ਨਾਮ ਅਮਰਦਾਸ ਕਹਾਵੈ। ਖੇਤੀ ਅਤੇ ਵਣਜ ਵਿਹਾਰ ਵਿੱਚ ਪਿਤਾ ਆਪਣੇ ਦਾ ਹੱਥ ਵਟਾਵੇ। ਅਠਾਈ ਸਾਲ ਦੀ ਆਯੂ ਹੋਈ, ਵਿੱਚ ਗ੍ਰਸਤ ਪ੍ਰਵੇਸ਼ ਕਰਾਵੇ। ਦੋ ਪੁੱਤਰ ਦੋ ਧੀਆਂ ਹੋਈਆਂ, ਸਭਨਾਂ ਨੂੰ ਉਹ ਲਾਡ ਲਡਾਵੇ। ਧਰਮ ਕਰਮ ਦਾ ਚਾਉ ਸੀ ਮਨ ਵਿੱਚ, ਬ੍ਰਾਹਮਣਾਂ ਨੂੰ ਉਹ ਦਾਨ ਕਰਾਵੇ। ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਣ ਆਵੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਸਵਾਗਤ ਹੈ ਤੁਹਾਡਾ ਆਪਣੇ ਅੱਜ ਇੱਕ ਨਵੇਂ ਵਲੌਗ ਦੇ ਵਿੱਚ। ਸੋ ਉਮੀਦ ਕਰਦਾ ਕਿ ਤੁਸੀਂ ਇਸ ਵਲੌਗ ਨੂੰ ਬਹੁਤ ਪਸੰਦ ਕਰੋਗੇ। ਸੋ ਸਿਆਣੇ ਕਹਿੰਦੇ ਨੇ ਕਿ ਹੌਸਲੇ ਨਹੀਂ ਹਾਰੀਦੇ, ਕਈ ਵਾਰ ਜਿੰਦਰੇ ਗੁੱਛੇ ਦੀ ਆਖਰੀ ਚਾਬੀ ਦੇ ਨਾਲ ਵੀ ਖੁੱਲਦੇ ਨੇ। ਸੋ ਇਹੋ ਜਿਹੇ ਇੱਕ ਬੁਲੰਦ ਹੌਸਲੇ ਵਾਲੇ ਇਨਸਾਨ ਨੂੰ ਤੁਹਾਨੂੰ ਮੈਂ ਮਿਲਾ ਰਿਹਾ ਜੀ, ਜਿਹਨੂੰ ਤੁਸੀਂ ਬੜੇ ਲੰਮੇ ਸਮੇਂ ਤੋਂ ਜਾਣਦੇ ਜੇ। ਸੋ ਅੱਜ ਇਹਨਾਂ ਦੇ ਮੈਂ ਕੋਲ ਆਇਆ ਜੀ, ਅ, ਮੁੱਖ ਮੰਤਰੀ ਸਾਹਿਬ ਜੀ।
ਹਾਂਜੀ, ਮੁੱਖ ਮੰਤਰੀ ਸਾਹਿਬ। ਹਾਂਜੀ, ਬਹੁਤ ਧੰਨਵਾਦ ਭਾਜੀ। ਆਪਣੇ ਮਿਲੇ ਆ ਗੁਰਜੰਟ ਸਾਹਿਬ, ਗੁਰਜੰਟ ਸਿੰਘ ਬਹਿਲਾ। ਹਾਂਜੀ, ਆਪਣਾ ਬਹੁਤ ਤੁਹਾਨੂੰ ਪਤਾ ਮੁੱਖ ਮੰਤਰੀ ਸਾਹਿਬ ਬਹੁਤ ਪੁਰਾਣੇ ਆਪਣਾ ਚੱਲ ਚੈਨਲ ਚੱਲਦੇ ਆ। ਮੁੱਖ ਮੰਤਰੀ ਸਾਹਿਬ ਥੋੜੇ ਜਿਹੇ ਹਾਲਾਤ ਤੁਹਾਨੂੰ ਪਤਾ ਮੁੱਖ ਮੰਤਰੀ ਦੇ ਡਿੱਗੇ ਪਏ ਆ। ਮੁੱਖ ਮੰਤਰੀ ਢਿੱਲਾ ਹੋਇਆ ਪਿਆ ਵਾ। ਮੁੱਖ ਮੰਤਰੀ ਤੁਹਾਨੂੰ ਪਤਾ ਧਮਕ ਬੇਸ ਪਈ ਪੈਂਦੀਆਂ ਸੀ, ਪਹਿਲਾਂ ਬੇਸਾਂ ਪਾੜਦੀਆਂ ਸੀ ਤੇ ਸੋਹਣੀ ਮਾਨ ਹੁਣ ਆਪਾਂ ਨੂੰ ਖੜਿਆ ਸੀ। ਬਹੁਤ ਸਾਰੇ ਆਪਣੇ ਗਾਣੇ ਆਏ ਸੀ ਮੁੱਖ ਮੰਤਰੀ ਦੇ ਗਾਣੇ, ਸੋਹਣੀ ਮਾਨ ਨਾਲ ਧਮਕ ਪਈ ਸੀ, ਬੇਸਾਂ ਆਪਣੀਆਂ ਨਵੀਆਂ ਬਣੀਆਂ ਸੀ। ਮੁੱਖ ਮੰਤਰੀ ਦੇ ਗਾਣੇ ਆਏ, ਫਿਰ ਤਿੰਨ ਸਾਲ ਦਾ ਤਿੰਨ ਸਾਲ ਦਾ ਐਗਰੀਮੈਂਟ ਸੀ, ਉਹ ਐਗਰੀਮੈਂਟ ਪੂਰਾ ਹੋ ਗਿਆ। ਉਹ ਕਹਿੰਦੇ ਸੀ ਦੋ ਚਾਰ ਮਹੀਨੇ ਘਰੇ ਲਾਇਆ ਤੈਨੂੰ ਲੈ ਜਾਂਗੇ। ਉਹਨਾਂ ਇੱਕ ਦਿਨ ਮੈਨੂੰ ਕੋਈ ਦਿਨ ਹੀ ਇਹੋ ਜਿਹਾ, ਉਹ ਕੋਈ ਮਹਾਰਾਜ ਦਾ ਕੋਈ ਰੰਗ ਸੀ, ਉਹਨਾਂ ਕਿਹਾ ਵੀ ਦੋ ਚਾਰ ਮਹੀਨੇ ਘਰੇ ਲਾਇਆ ਤੈਨੂੰ ਲੈ ਜਾਂਗੇ। ਉਹਨਾਂ ਫਿਰ ਘਰੇ ਛੱਡਿਆ, ਦੋ ਚਾਰ ਮਹੀਨੇ ਲਾਏ, ਫਿਰ ਉਹਨਾਂ ਫੋਨ ਹੀ ਨਹੀਂ ਚੁੱਕਿਆ, ਫਿਰ ਉਹਨਾਂ ਫੋਨ ਹੀ ਨਹੀਂ ਚ- ਚ- ਚੁੱਕਿਆ, ਬਸ ਮੰਤਰੀ ਨੂੰ ਛੱਡ ਹੀ ਦਿੱਤਾ, ਮੰਤਰੀ ਦਾ ਫੋਨ ਹੀ ਬੰਦ ਕਰਤਾ। ਫਿਰ ਉਹਨਾਂ ਛੱਡਤਾ, ਫਿਰ ਮੁੱਖ ਮੰਤਰੀ ਨੇ ਸੋਹਣੀ ਮਾਨ ਉਹਨਾਂ ਨੂੰ ਵੀ ਛੱਡਤਾ। ਫਿਰ ਮੁੱਖ ਮੰਤਰੀ ਦੀਆਂ ਬੇਸਾਂ ਪੁਰਾਣੀਆਂ ਪਾੜ ਚੁੱਕੀਆਂ ਵਾ। ਮੁੱਖ ਮੰਤਰੀ ਹੁਣ ਨਵਾਂ ਚੈਨਲ ਬਣਾ ਰਿਹਾ ਵਾ, ਵੱਧ ਤੋਂ ਵੱਧ ਲਾਈਕ ਪਸੰਦ ਸ਼ੇਅਰ ਕਰਨਾ। ਹੁਣ ਆਪਣਾ ਮੁੱਖ ਮੰਤਰੀ ਦਿਹਾੜੀ ਦੱਪਾ ਕਰਦਾ ਵਾ। ਮੁੱਖ ਮੰਤਰੀ ਆਪਣੇ ਡੈਡੀ ਮੰਮੀ ਨਾਲ ਆਪਣਾ ਕੀ ਕਹਿੰਦੇ ਆ ਕੰਮ ਕਰਦਾ ਵਾ, ਬਾਹਰ ਪੈਲੀ ਬੰਨੇ ਦਾ, ਆਪਣੇ ਡੈਡੀ ਨਾਲ ਜਾਈਦਾ ਆਪਣਾ ਰੁੱਖ ਰੱਖ ਵੱਢਣ, ਲੱਕੜਾਂ ਪੰਨੇ ਦਾ, ਏਦਾਂ ਝੋਨਾ ਝਾਨਾ ਕਣਕ ਵੱਢਣ ਜਾਈਦਾ, ਆਪਣਾ ਕੰਮ ਕਾਰ ਕਰੀਦਾ ਵਾ। ਮੁੱਖ ਮੰਤਰੀ ਦਿਹਾੜੀ ਦੱਪਾ ਕਰਦਾ ਵਾ। ਵੱਧ ਤੋਂ ਵੱਧ ਮੁੱਖ ਮੰਤਰੀ ਦਾ ਸਾਥ ਦੇਣਾ, ਧਮਕ ਪਾਉਣੀਆਂ, ਆਪਾਂ ਬੇਸਾਂ ਪਾੜਨੀਆਂ ਵਾ, ਆਪਾਂ ਸਾਰਿਆਂ ਨੂੰ ਖੁਸ਼ ਰੱਖਣਾ ਵਾ। ਮਹਾਰਾਜ ਸਾਰਿਆਂ ਦੀ ਚੜ੍ਹਦੀ ਕਲਾ ਰੱਖੇ, ਮਹਾਰਾਜ ਸਾਰਿਆਂ ਦਾ ਭਲਾ ਕਰੇ। ਹੁਣ ਆਪਣਾ ਮੇਰੇ ਕੋਲ ਫੋਨ ਨਹੀਂ ਹੈਗਾ, ਮੈਂ ਦਿਹਾੜੀ ਦੱਪਾ ਕਰਦਾ ਵਾਂ, ਮੁੱਖ ਮੰਤਰੀ ਕੋਲ ਫੋਨ ਹੀ ਨਹੀਂ ਹੈਗਾ। ਮੈਨੂੰ ਬੜੇ ਜਾਣੇ ਨੇ ਕਿਹਾ ਮੁੱਖ ਮੰਤਰੀ ਕਾਹਦਾ ਤੇਰੇ ਕੋਲ ਫੋਨ ਹੀ ਨਹੀਂ ਹੈਗਾ। ਮੈਨੂੰ ਇੱਕ ਫੋਨ ਮਿਲਿਆ ਸੀ, ਇੱਕ ਕੀ ਕਹਿੰਦੇ ਗਿਫਟ ਹੋਇਆ ਸੀ ਬਾਹਰੋਂ, ਤੇ ਉਹ ਕਹਿੰਦੇ ਬੱਸ 'ਚ ਹੀ ਰਹਿ ਗਿਆ। ਇਦਾਂ ਮੇਰੇ ਨਾਲ ਫੋਟੋਆਂ ਖਿਚਾਉਣ ਲੱਗ ਪਏ, ਉਹ ਅੱਗੇ ਗਏ ਫੋਟੋਆਂ ਖਿਚਾਉਣ, ਪਿੱਛੇ ਗਏ ਫੋਟੋਆਂ ਖਿਚਾਉਣ।
ਏਦਾਂ ਸਵਾਰੀਆਂ ਉਤਰਦੀਆਂ ਗਈਆਂ, ਬੱਸ ਭਰੀ, ਫੋਨ ਕਿਤੇ ਵਿੱਚੇ ਰੱਖਿਆ ਰੁੱਖਿਆ ਰਹਿ ਗਿਆ। ਤੇ ਬੱਸ ਭਰੀ ਚ ਹੌਲੀ ਹੌਲੀ ਸਵਾਰੀਆਂ ਉਤਰਦੀਆਂ ਗਈਆਂ, ਮੁੱਖ ਮੰਤਰੀ ਦਾ ਫੋਨ ਬੱਸ 'ਚ ਹੀ ਰਹਿ ਗਿਆ। ਮੁੱਖ ਮੰਤਰੀ ਬੈਗ ਚੁੱਕ ਕੇ ਵਿੱਚੋਂ ਆ ਗਿਆ। ਏਦਾਂ ਫੋਨ ਮੰਤਰੀ ਦਾ ਵਿੱਚੇ ਰਹਿ ਗਿਆ। ਮੇਰੇ ਕੋਲ, ਮੁੱਖ ਮੰਤਰੀ ਕੋਲ ਹੁਣ ਅੱਜ ਤੱਕ ਫੋਨ ਵੀ ਨਹੀਂ ਹੈਗਾ। ਮੁੱਖ ਮੰਤਰੀ ਦਿਹਾੜੀ ਦੱਪਾ ਕਰਦਾ ਵਾ, ਆਪਣੇ ਘਰਦਿਆਂ ਨਾਲ ਬਾਹਰ ਜਾਂਦਾ ਦਿਹਾੜੀ ਦੱਪਾ ਕੰਮ ਕਾਰ ਕਰਨ। ਮੁੱਖ ਮੰਤਰੀ ਕੋਲ ਫੋਨ ਹੀ ਨਹੀਂ ਹੈਗਾ। ਸਾਰੇ ਕਹਿੰਦੇ ਮੁੱਖ ਮੰਤਰੀ ਤੂੰ ਚੈਨਲ ਬਣਾ ਆਪਣਾ ਨਵਾਂ। ਹੁਣ ਮੁੱਖ ਮੰਤਰੀ ਕੋਲ ਫੋਨ ਹੀ ਨਹੀਂ ਹੈਗਾ। ਹੁਣ ਮੁੱਖ ਮੰਤਰੀ ਦਾ ਨ- ਆਪਣਾ ਭਾਈ ਬਹਿਲਾ ਸਾਹਿਬ ਮਿਲੇ ਆ, ਲਾਗੇ ਬੈਠੇ ਆ। ਮੁੱਖ ਮੰਤਰੀ ਗਾੜੀ ਕੈਮਰਾ ਲਾਇਆ, ਸਟੈਂਡ ਖੜਾ ਕਰਕੇ ਆਪਣਾ ਚੈਨਲ ਬਣਾ ਰਹੇ ਆ, ਮੁੱਖ ਮੰਤਰੀ ਦੀਆਂ ਵੀਡੀਓ ਬਣਾ ਰਹੇ ਆ। ਹੁਣ ਮੁੱਖ ਮੰਤਰੀ ਦਾ ਆਪਣਾ ਤੁਸੀਂ ਸਾਥ ਦੇ ਸਕਦੇ ਜੇ ਆਪਣੇ ਸਾਰੇ ਵੀਰ। ਮੁੱਖ ਮੰਤਰੀ ਨੂੰ ਸਾਰੀ ਦੁਨੀਆ ਸਾਥ ਦੋ, ਮਹਾਰਾਜ ਭਲਾ ਕਰੇ, ਧੰਨਵਾਦ। ਮੁੱਖ ਮੰਤਰੀ ਨਵਾਂ ਫੋਨ ਲੈ ਸਕਦਾ ਵਾ।
ਅ, ਸੋ ਮੰਤਰੀ ਸਾਹਿਬ ਜੀ, ਅੱਜ ਤੁਸੀਂ ਕੁਝ ਸਾਨੂੰ ਵਧੀਆ ਜਿਹਾ ਚੀਜ਼ ਸੁਣਾਓ।
ਹਾਂਜੀ ਹਾਂਜੀ।
ਹਾਂ, ਕੋਈ ਧਾਰਮਿਕ ਚੀਜ਼ ਸਾਨੂੰ ਸੁਣਾਓ।
ਹਾਂਜੀ ਹਾਂਜੀ, ਬਹੁਤ ਧੰਨਵਾਦ ਸਾਰੇ ਦਰਸ਼ਕਾਂ ਦਾ। ਮੈਂ ਤੁਹਾਡਾ ਮੁੱਖ ਮੰਤਰੀ ਧਮਕ ਬੇਸ ਵਾਲਾ, ਤੁਹਾਨੂੰ ਅੱਜ ਧਾਰਮਿਕ ਸ਼ਬਦ ਸੁਣਾਇਆ ਜਾਊਗਾ। ਧਰਮ ਰੁਚੀ ਸੀ ਐਨੀ ਪ੍ਰਬਲ, ਵਿਹਾਰ ਕਰਦਿਆਂ ਭਜਨ ਸੀ ਗਾਉਂਦੇ। ਬਤਾਲੀ ਸਾਲ ਦੀ ਆਯੂ ਹੋਈ, ਇਸ਼ਨਾਨ ਗੰਗਾ ਆਰੰਭ ਕਰਾਉਂਦੇ। ਇੱਕੀ ਵਰੇ ਤੱਕ ਨੇਮ ਨਿਭਾਇਆ, ਕਦੇ ਨਾ ਨਾਗਾ ਜਾਣ ਤੋਂ ਪਾਉਂਦੇ। ਕਰੇ ਇਸ਼ਨਾਨ ਫਿਰ ਲਾਉਣ ਸਮਾਧੀ, ਗੰਗਾ ਵਿੱਚ ਸਨ ਚਿੱਤ ਲਗਾਉਂਦੇ। ਵੀਹ ਵਰੇ ਤਪ ਸਾਧਨ ਤੇ ਵੀ ਸ਼ਾਂਤ ਵੇ ਹੋਣਾ ਮਨ ਤੜਪਾਵੇ। ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਣਿਆ ਵੈ। ਇੱਕ ਵਾਰੀ ਗੰਗਾ ਤੋਂ ਮੁੜਦੇ ਬ੍ਰਹਮਚਾਰੀ ਇੱਕ ਬਣਿਆ ਜਾਰ। ਧਰਮ ਕਰਮ ਦੀਆਂ ਗੱਲਾਂ ਕਰਦੇ ਕਰ ਪਹੁੰਚੇ ਸੀ ਮੰਜ਼ਲ ਮਾਰ। ਮਹਿਮਾਨ ਨਵਾਜੀ ਪੂਰੀ ਕੀਤੀ, ਸੇਵਾ ਕੀਤੀ ਨਾਲ ਪਿਆਰ। ਬ੍ਰਹਮਚਾਰੀ ਸਾਧੂ ਫਿਰ ਪੁੱਛਿਆ, ਗੁਰ ਕਿਹੜਾ ਤੂੰ ਲਿਆ ਹੈ ਤਾਰ? ਨਿਗੁਰੇ ਹੋਣ ਦੀ ਵਿਥਿਆ ਸੁਣ ਕੇ ਸਾਧੂ ਕੌੜੇ ਬੋਲ ਸੁਣਾਵੇ। ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਣਿਆ ਵੈ। ਉਸ ਦਿਨ ਤੋਂ ਬਸ ਗੰਗਾ ਛੱਡੀ, ਗੁਰੂ ਪਾਲ ਵਿੱਚ ਚਿੱਤ ਲਗਾਇਆ। ਗੁਰ ਅੰਗਦ ਪੁੱਤਰੀ ਬੀਬੀ ਅਮਰੋ, ਅੰਮ੍ਰਿਤ ਵੇਲੇ ਰੇੜਕਾ ਪਾਇਆ। ਉਸੇ ਨੂੰ ਭਾਈ ਛੋਟੇ ਦੀ ਬਾਣੀ ਦਾ ਉਸ ਸ਼ਬਦ ਸਿਗਾਇਆ। ਬਾਣੀ ਸੁਣ ਕੇ ਅਮਰਦਾਸ ਨੂੰ ਅਰਸ਼ੀ ਪਿਆਰ ਦਾ ਰਸ ਸੀ ਆਇਆ। ਅਮਰੋ ਨੂੰ ਲੈ ਸੰਗ ਆਪਣੇ ਚੱਬਦੇ ਗੁਰ ਦਰਬਾਰ ਵਿੱਚ ਆਵੇ। ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਣਿਆ ਵੈ।
ਤੇ ਸੋ ਮਾਤਾ ਜੀ ਨੂੰ ਵੀ ਮਿਲੇ ਆ ਤੇ ਇਹਨਾਂ ਦੇ ਪਿਤਾ ਜੀ ਨੂੰ ਵੀ ਮਿਲੇ ਸੀਗੇ ਤੇ ਮੁੱਖ ਮੰਤਰੀ ਨੂੰ ਮਿਲੇ ਸੀਗੇ। ਸੋ ਅੱਜ ਦੇ ਹਾਲਾਤ ਜਿਹੜੇ ਮੰਤਰੀ ਦੇ ਬਣੇ ਨੇ, ਸੋ ਆਪਣੇ ਸਾਰਿਆਂ ਨੂੰ ਸਾਥ ਦੇਣ ਦੀ ਲੋੜ ਆ, ਕਿਉਂਕਿ ਹੌਸਲਾ ਬੁਲੰਦ ਹੈ, ਪਰ ਲੋਕਾਂ ਦੇ ਤਾਅਨਿਆਂ ਦੇ ਅੱਗੇ ਮੰਤਰੀ ਥੋੜਾ ਜਿਹਾ ਮਜਬੂਰ ਹੋ ਜਾਂਦਾ ਹੈ ਤੇ ਥੋੜਾ ਜਿਹਾ ਘਰਦਿਆਂ ਨੂੰ ਪਰੇਸ਼ਾਨੀ ਦੇਣ ਲੱਗ ਪੈਂਦਾ। ਸੋ ਆਉਣ ਵਾਲਾ ਸਮਾਂ ਜਿਹੜਾ ਆ, ਉਹ ਪਤਾ ਨਹੀਂ ਕਿਤੇ ਚੰਗਾ ਕਿਤੇ ਮਾੜਾ ਆ ਜਾਣਾ, ਪਰ ਲੋਕ ਇਸ ਚੀਜ਼ ਨੂੰ ਸਮਝਦੇ ਨਹੀਂਗੇ। ਪਰਮਾਤਮਾ ਦੇ ਨਾਲ ਜੁੜੇ ਨੇ, ਇਹਨਾਂ ਦੇ ਕੋਲ ਕਾਫੀ ਕਿਤਾਬਾਂ ਜਿਹੜੀਆਂ ਉਹ ਇਹ ਪੜ੍ਹਦੇ ਨੇ ਤੇ ਰੱਬੀ ਗੁਣ ਗਾਉਂਦੇ ਨੇ। ਸੋ ਮੈਂ ਸਾਰਿਆਂ ਤੋਂ ਇਹ ਆਸ ਕਰਦਾ ਕਿ ਆਪਾਂ ਸਾਰੇ ਇਹਨਾਂ ਦਾ ਸਾਥ ਦਈਏ। ਆਉਣ ਵਾਲੇ ਸਮੇਂ ਦੇ ਵਿੱਚ ਮੁੱਖ ਮੰਤਰੀ ਚੰਗੀਆਂ ਗੱਲਾਂ ਆਪਣੇ ਲਈ ਲੈ ਕੇ ਆਊਗਾ।
ਧਰਤੀ ਤੇ ਮਾਂ ਰੱਬ ਦੀ ਪਛਾਣ ਹੁੰਦੀ ਐ, ਉਹਦੇ ਬੱਚਿਆਂ 'ਚ ਵਸੀ ਉਹਦੀ ਜਾਨ ਹੁੰਦੀ ਐ। ਉਹ ਸਮਾਂ ਕੱਢ ਕੇ ਵੀ ਬੈਠਿਆ ਕਰੋ ਜੀ ਮਾਂ ਦੇ ਕੋਲ, ਕਿਉਂਕਿ ਮਾਂ ਹੀ ਗੁਣਾਂ ਦੀ ਕਹਿੰਦੇ ਖਾਣ ਹੁੰਦੀ ਐ, ਕਿਉਂਕਿ ਮਾਂ ਹੀ ਗੁਣਾਂ ਦੀ ਕਹਿੰਦੇ ਖਾਣ ਹੁੰਦੀ ਐ। ਮਾਂ ਧਰਤੀ ਤੇ ਜੰਨਤ ਦਾ ਨੂਰ ਹੁੰਦੀ ਐ, ਉਹਦੇ ਕਰਕੇ ਹੀ ਮੁਸ਼ਕਲ ਹਰ ਦੂਰ ਹੁੰਦੀ ਐ। ਉਹ ਭੁੱਲ ਕੇ ਵੀ ਗਲਤ ਨਹੀਂ ਉਹ ਕਰ ਸਕਦੇ, ਉਹ ਤਾਂ ਮੁਸ਼ਕਲ ਅੱਗੇ ਮਜਬੂਰ ਹੁੰਦੀ ਐ, ਉਹ ਤਾਂ ਮੁਸ਼ਕਲ ਅੱਗੇ ਮਜਬੂਰ ਹੁੰਦੀ ਐ। ਮਾਂ ਹੀ ਬੱਚੇ ਦਾ ਸੱਚਾ ਯਾਰ ਹੁੰਦੀ ਐ, ਉਹਦੇ ਬਿਨਾਂ ਜ਼ਿੰਦਗੀ ਬੇਕਾਰ ਹੁੰਦੀ ਐ। ਉਹ ਦੁਨੀਆ 'ਚ ਕੋਈ ਵੀ ਗੁਨਾਹ ਨਾ ਕਹਿੰਦੇ ਕਰਿਓ, ਉਹਦੇ ਲਈ ਤਾਂ ਮਾਂ ਹੀ ਜ਼ਿੰਮੇਵਾਰ ਹੁੰਦੀ ਐ, ਉਹਦੇ ਲਈ ਤਾਂ ਮਾਂ ਹੀ ਜ਼ਿੰਮੇਵਾਰ ਹੁੰਦੀ ਐ। ਗੂੰਗੇ ਬੱਚੇ ਦੀ ਮਾਂ ਆਵਾਜ਼ ਹੁੰਦੀ ਐ, ਸਿਰਫ ਮਾਂ ਕਦੇ ਨਹੀਂ ਨਾਰਾਜ਼ ਹੁੰਦੀ ਐ, ਸਿਰਫ ਮਾਂ ਕਦੇ ਨਹੀਂ ਨਾਰਾਜ਼ ਹੁੰਦੀ ਐ। ਉਸੇ ਅੱਗੇ ਤਾਂ ਵੀ ਹਰ ਸਨਮਾਨ ਛੋਟਾ ਹੈ। ਸੁੱਖੀ ਮਾਂ ਇਸ ਦੁਨੀਆ ਦਾ ਤਾਜ ਹੁੰਦੀ ਐ, ਸੁੱਖੀ ਮਾਂ ਇਸ ਦੁਨੀਆ ਦਾ ਤਾਜ ਹੁੰਦੀ ਐ।